ਹਾਂਜੀ, ਸਤਿ ਸ਼੍ਰੀ ਅਕਾਲ।
ਮੈਂ ਕਿਹਾ ਮੈਨੂੰ ਤਾਂ ਕੋਈ ਦਵੇ, ਕੋਈ ਦਵੇ ਮੈਨੂੰ ਕੋਈ ਫੋਰਚੂਨਰ ਆਪਦੀ ਕਿਰਾਏ ਲਈ।
ਆ ਪੁੱਛ ਬੰਦੇ ਨੂੰ ਪਰੇ ਨੂੰ ਰੋੜੀ।
ਇਹਨੂੰ ਮੂਲੀਆਂ ਵੇਚਣ ਦੇ, ਇਹਨੂੰ ਕੀ ਪੁੱਛਣਾ?
ਆ ਮੂਲੀਆਂ,
ਸਬਜ਼ੀਆਂ ਵਾਲੇ ਪਿੰਡਾਂ 'ਚ ਹੀ ਜਾਂਦੇ ਆ।
Adampur, Hotpur, Mansurpur, Dur Road.
ਮੂਲੀਆਂ।
ਪਤਾ ਹੀ ਨਹੀਂ ਵੀ ਪਹੁੰਚਣਾ ਕਿੱਥੇ ਅਸੀਂ ਐ।
ਸਾਨੂੰ ਪਿੰਡਾਂ ਦਾ ਹੀ ਨਹੀਂ ਪਤਾ ਲੱਗਦਾ ਜਲਦੀ ਕਿਤੇ।
ਆਹ ਇੱਧਰ ਨੂੰ ਜਾਣਾ, ਆਹ ਉਹ ਲਿਖਿਆ ਧੀਰੋਵਾਲ ਇੱਧਰ ਤਾਂ।
ਆਪਾਂ ਅੱਗੇ ਕਾਟ ਦੇਣ। ਤੂੰ ਨਿੱਕ ਇੱਥੋਂ ਦੀ
ਬਾਬਾ ਮੰਮੀ ਸਾਡੀ ਨੂੰ ਪਿੰਡ ਔਰ ਰਿਸ਼ਤੇਦਾਰਾਂ ਨੇ ਪਤਾ ਪਿੰਡ ਕਿਹੜੇ ਉਹਨਾਂ ਦੇ।
In four hundred meters, turn right.
ਤਾਂ ਮੈਂ ਕਦੀ ਗਈ ਨਹੀਂ ਤੇ।
ਜਾਇਆ ਕਰੋ ਨਾ, ਫਿਰ ਮਿਲਿਆ ਕਰੋ ਅਗਲਿਆਂ ਨੂੰ। ਅਗਲੇ ਵੀ ਤੁਹਾਡੇ ਘਰਾਂ ਚੋਂ ਤਾਂ ਹੀ ਨਹੀਂ ਕੋਈ ਆਉਂਦਾ। ਜਦ ਆਪ ਨਹੀਂ ਜਾਂਦੇ, ਅਗਲੇ ਨੇ ਕਿੱਥੋਂ ਆਉਣਾ ਹੈ? ਆਪ ਹੀ ਜਾਓ ਨਾ, ਸਿੱਧੀਆਂ ਕਰਾਰੀਆਂ ਗੱਲਾਂ ਹੀ ਹੁੰਦੀਆਂ ਦੋਸਤੋ ਮੇਰੇ ਤੋਂ।
ਉਹ ਤੇ ਉਹਦੇ ਪਿੱਟਾਂ ਲੱਗੀਆਂ, ਪਿੱਟਾਂ
ਹੈਂ, ਕੀ ਲੱਗੀਆਂ
ਹੈਂ?
ਪਿੱਟਾਂ।
ਬੋਲ ਤੇ ਤੋਂ ਹੁੰਦਾ ਨਹੀਂ, ਪਹਿਲਾਂ ਤੂੰ ਸੰਘ ਦੀ ਦਵਾਈ ਲੈ, ਫੇਰ ਗੱਲ ਕਰੀ।
ਇਹਨੂੰ ਲੈ ਜੀਆਂ ਬੁਲਾਓ।
ਲੈ ਗਈਆਂ ਨਹੀਂ ਇਹਨੂੰ। ਉਹ ਯਾਰ ਆਹ ਤਾਂ ਫੇਰ ਪਿੰਡ ਦੇ ਉੱਤੋਂ ਦੀ ਘੁੰਮ ਕੇ ਗੇੜਾ ਲੱਗਣ ਲੱਗਾ ਸਾਡਾ।
ਨਹੀਂ ਨਹੀਂ, ਉੱਥੋਂ ਦੀ ਰੋਡ ਰਾਹ ਹੋਣਾ, ਦੇਖੀ ਨਿਕਲਦਾ ਚਾ
ਕਿਸੇ ਨੇ ਕਿਸੇ ਨੂੰ
ਬੰਦ ਕਰ ਸ਼ੀਸ਼ਾ ਯਾਰ,
ਇੱਥੇ ਪੁੱਛ ਲੈਣਾ।
ਪੁੱਛ, ਮੇਰੇ ਵੱਲ ਬੰਦ ਆ ਸ਼ੀਸ਼ਾ।
ਮੈਂ ਸ਼ੀਸ਼ਾ ਲੱਗਾ ਬੰਦ ਕਰਨ, ਦੋ ਮਿੰਟ ਦੇ ਮੈਨੂੰ।
ਆ ਦੇਖੋ ਕਿੰਨੀ ਸੋਹਣੀ ਪਾਰਕ ਬਣਾਈ ਆ।
ਆਹ ਦੇਖ, ਮੈਂ ਕਿਹਾ ਮੈਨੂੰ ਬਣਾਓ ਪੱਚੀ ਪਿੰਡਾਂ ਦਾ ਸਰਪੰਚ। ਜੇ ਨਹੀਂ ਮੇਰੀ ਗੱਲ ਸੁਣੋ, ਹੁਣ ਦੇਖੋ ਮੇਰੇ ਬਲੌਗ ਇੰਨੇ ਜਾਣੇ ਤੁਸੀਂ ਦੇਖਦੇ ਆ ਨਾ।
ਹਾਂਜੀ, ਕੀ ਹੋਇਆ?
ਇਹ ਆਪਣ ਇਹ ਇਹਨੂੰ ਕੁੱਦੇ ਉੱਨ ਪਵਾਈ ਆ,
ਨਿੱਘ ਠੰਡਾ, ਬਿਮਾਰ ਆ,
ਠੀਕ ਤਾਂ ਹੋਇਆ
ਬਾਅਦ ਚ ਤਾਂ ਕਹਿ ਦਿੰਦੀ ਨਹੀਂ।
ਬਿਮਾਰ ਆ ਪਾਗਲ ਹੈ।
ਹੁਣ ਨਿਆਣੇ ਵੀ ਬਿਮਾਰ ਕੀਤੇ ਆਪ ਵੀ ਹੋਏ ਆ।
ਉਹ ਕਹਿੰਦਾ ਚੀਜ਼ੀ ਨਹੀਂ ਖਾਂਦਾ ਮੈਂ ਕਿੰਡਰ ਜੋਏ।
ਯਾਰ। ਬਹੁਤ ਰੋਡ ਟੁੱਟਾ ਦੋਲੀ ਕੇ ਵਾਲਿਆਂ ਦਾ ਬਾਬਾ ਜੀ। ਆ ਆਪਣੇ ਦੇਖੀ ਇੱਕ ਮਿੰਟ ਮਾਰੀ ਕੈਮਰਾ, ਜਿਹੜੇ ਆਪਣੇ ਬੰਦੇ ਆਪਣੇ ਭਰਾ ਦੋਲੀ ਕੇ ਦੇ ਆ, ਮੈਨੂੰ ਮਾੜਾ ਜਿਹਾ ਇੱਕ ਗੱਲ ਦੱਸੋ ਵੀ ਇੱਧਰ ਆ ਭਾਈ ਆ ਸੜਕ ਸੁੜਕਾ ਦਾ ਕੰਮ ਕਰਾਓ, ਪਿੰਡ ਦੇ ਸਰਪੰਚ ਨੂੰ ਕਹੋ ਸੜਕਾਂ ਬਣ ਜਵੇ, ਇੱਕ ਅੱਧੀ ਗਰਾੜ ਸੜਕ ਤੇ ਲਾ ਦਿਓ।
ਇੱਕ ਮਿੰਟ, ਇੱਥੋਂ ਪੁੱਛ ਦੋਲੀ ਗਿਆ ਨੂੰ ਪੁੱਛ ਲੈ। ਇਹ ਆਪਾਂ ਤਾਂ ਬੜਾ ਇੱਥੋਂ ਮਾੜਾ ਜਿਹਾ ਪੁੱਛ ਲੈ।
ਹੈਂ ਬਾਬਾ ਜੀ ਕਹਿੰਦਾ ਘਰ ਬਣਾ ਦਿਓ। ਮੇਰਾ ਮੁੰਡਾ ਕਹਿੰਦਾ ਨਾ ਘਰ ਬਣਾ ਦਿਓ, ਘਰ ਬਣੂਗਾ ਹੁਣ।
ਆਹ ਸੜਕ ਤੇ ਜਾਂਦੀ ਆ।
ਦਿਨ ਚਾਰ ਪੰਜ ਹਜ਼ਾਰ ਕੰਮ ਸਟਾਰਟ ਫੇਰ ਦੁਬਾਰਾ।
ਆਹ ਦੇਖ ਰਾਹ ਨਿਕਲਦੀ ਆਹ ਦੇ
ਲੈ ਵੀ ਯਾਰ ਆਇਆ ਅੱਧਰ ਨੂੰ ਮੈਂ ਅੱਗੇ ਦੀ।
ਇਹੀ ਜਾਣਾ। ਆਪਾਂ ਇੱਕ ਵਾਰੀ ਕਾਰਡ ਦੇਣ ਨਹੀਂ ਆਏ ਸੀ ਪਿੰਡਾਂ ਵਿੱਚ ਦੀ ਘੁੰਮ ਘੁੰਮ ਕੇ ਵਿਆਹ ਦਾ।
ਅੱਛਾ, ਸਾਡਾ ਤੇਲ ਤਾਂ ਤੇ ਪੰਜ ਸੌ ਦਾ ਹਜ਼ਾਰ ਦਾ ਇੱਥੇ ਲਗਾ ਤਾ।
ਸਨਵੀਰ ਦੇ ਲੋ
In about two and a half kilometers, turn right onto Dhule Malinagar Road.
ਉਹ ਯਾਰ ਉਹ ਨਾ ਰੁਕਦੇ ਆ ਨਾ ਉੱਥੇ ਪੰਜ ਮਿੰਟ, ਆਪਾਂ ਉਹਨੂੰ ਉੱਥੇ ਅੱਗੇ ਉਹ ਮਿਲ ਜਾਣਾ ਦੂਜਾ। ਕੀ ਸਵਿਮਿੰਗ ਪੂਲ ਇਹਨੂੰ ਸਵਿਮਿੰਗ ਪੂਲ ਦਿਖਾਉਂਦੇ ਆ।
ਕਿੱਥੇ ਸੀ ਸਵੀਮਿੰਗ ਪੂਲ?
ਇੱਕ ਰੋਡ ਉਹ ਨਿਕਲਦਾ, ਹੁਣ ਇਹ ਨਹੀਂ ਪਤਾ ਸੀ ਇਹ ਸੀ ਤੇ
ਇਹਨੇ ਨਾ ਉੱਥੇ
ਲੈ ਹੁਣ ਕਹਿੰਦੀ ਇਹ ਨਹੀਂ ਪਤਾ ਸੀ, ਉਹ ਮੰਮੀ ਸਾਡੀ ਦਾ ਵੀ ਨੀ ਪਤਾ ਲੱਗਦਾ।
ਉਹ ਮੈਨੂੰ ਇੰਨਾ ਨਹੀਂ, ਮੈਂ ਤੈਨੂੰ ਦੱਸਿਆ ਆਪਾਂ ਆਏ ਹੈਗਾ, ਉਹ ਲੱਗਦਾ ਜਾਂਦਾ
ਉੱਥੇ ਹੀ ਜਾਣੀ ਗੱਡੀ ਫੇਰ ਦੁਬਾਰਾ ਘੁੰਮ ਘੁੰਮ।
ਹੈਂ।
ਰੋਡ ਟੁੱਟਾ ਆਇਆ, ਟੁੱਟਾ ਨਾ ਹੋਵੇ ਨਾ ਰੋਡ ਫੇਰ ਨਹੀਂ ਕੋਈ ਟੈਨਸ਼ਨ ਹੈ।
ਵਿਕਰਮ ਪਤਾ ਇੰਨੀ ਇੰਨੀ ਸਲੋ ਸਲੋ ਕਾਹਤੋਂ ਤੁਰਿਆ?
ਉਹ ਆ ਰੋਡ ਨਿਕਲਦਾ।
ਕਿਉਂਕਿ ਇਹਨਾਂ ਨੇ ਮੈਪ ਲਾਇਆ ਹੋਇਆ।
ਮੈਪ ਨਾ ਵੀ ਲੱਗਾ ਗੱਡ ਟੁੱਟਾ ਮੈਂ ਰੋਡ ਆ, ਮੈਪ ਤਾਂ ਲੱਗਾ ਹੀ ਲੱਗਾ ਆ। ਟੁੱਟਾ ਰੋਡ ਆ ਨਾ ਰੋਡ, ਉਹ ਏਸੀ ਚਲਾ ਫੁੱਲ ਤੇ। ਰੋਡ ਟੁੱਟਾ ਆ, ਰੋਡ ਸਹੀ ਹੋਵੇ ਨਾ ਬੰਦਾ ਉੱਡਦਾ ਹੀ ਜਾਂਦਾ।
ਹਮ।
ਹੈਂ? ਰੋਡ ਟੁੱਟਾ ਇਹ ਵਾਲਾ। ਗਾਇਸ, ਮੇਰਾ ਬਹੁਤ ਬੁਰਾ ਹਾਲ ਆ, ਮੈਂ ਇਸ ਕਰਕੇ ਵਲੌਗ ਨਹੀਂ ਜ਼ਿਆਦਾ ਬਣਾ ਰਹੀ
ਇਹ ਤਾਂ ਐ ਇਹ ਤਾਂ ਐ ਨੂੰ ਮੁੜਦਾ, ਆਪਾਂ
ਨਾ ਆਪਣਾ ਫੋਨ ਕਦੇ ਫੜਿਆ।
ਕਿਉਂਕਿ ਮੇਰਾ ਗਲਾ ਜਿਹੜਾ ਦਰਦ ਬਹੁਤ ਹੁੰਦਾ।
ਗਲਤ ਆ ਗੱਲ।
ਹਾਂਜੀ ਗਾਇਸ ਜੀ, ਹੁਣ ਆਪਾਂ ਰੁਕੇ ਹੋਏ ਆ ਇੱਥੇ ਸਮਾਨ ਲੈਣ ਲਈ। ਵਿਕਰਮ ਆਪਣੇ ਲਈ ਸਮਾਨ ਲੈਂਦੇ ਆ ਤੇ ਆ ਆਹ ਖੜੇ ਹੋਏ। ਇੱਧਰ ਸਾਡਾ ਸੰਦੀਪ ਸੁੱਤਾ ਪਿਆ ਹੈ।
ਚਾਹ ਆ ਵੀ ਗਈ, ਲੈ ਵੀ ਆਉਂਦੀ ਚਾਹ ਮਿਲ ਗਈ ਪ੍ਰੀਤੀ ਨੂੰ।
ਮੈਂ ਨਹੀਂ ਇੰਨੀ ਪੀਣੀ ਪਈ ਔਖਾ।
ਨਾਲ ਸਮੋਸੇ ਵੀ ਆ। ਦੀ ਤੁਸੀਂ ਸਾਡੇ ਨਹੀਂ ਬਲੌਗ ਦੇਖਦੇ?
ਦੇਖਦੇ ਆ।
ਅੱਛਾ, ਫੇਰ ਠੀਕ ਆ।
ਸਾਡੇ ਵੀ ਇਹਦੇ ਤੁਹਾਡੀ ਭੈਣ ਤੋਂ ਪਹਿਲਾਂ ਸ਼ੁਰੂ ਹੋਇਆ ਸੀ ਨਾ।
ਹਾਂਜੀ ਹਾਂਜੀ।
ਇਹਨਾਂ ਨੇ ਤਾਂ ਹੁਣ ਸ਼ੁਰੂ ਕੀਤੀ ਆ ਲੈ, ਫਿਰ ਹੁਣ ਤੁਹਾਡੇ ਵੀ ਦੇਖ।
ਗਏ ਵੀ ਕਿੱਧਰ ਗਏ ਵੀ? ਉਹ ਤੁਹਾਡੇ ਧੁੱਪ ਸਿੱਧੀ ਅੰਦਰ ਆਉਂਦੀ ਆ ਨਾ ਉਹਦੇ।
ਉਹ ਕਾਕੇ ਪੁੱਤ ਆ ਬਾਹਰ ਖਾਓ।
ਇਹਦਾ ਦੋਸਤ ਹੈ ਨਹੀਂ ਅੱਜ ਗਿੰਦਾ। ਹਾਂਜੀ।
ਸ਼ੁੱਕਰਵਾਰ ਦਾ ਭੋਗ ਆ।
ਅੱਛਾ, ਆ ਚਾਹ ਪੀ ਲਓ, ਚਾਹ ਪੀ ਲਓ।
ਕਹਿੰਦੇ ਆ ਜੀ।
ਹਾਂਜੀ।
ਦੋ ਕੱਪ ਆ ਲਓ ਲੈ।
ਜੀ ਜੀ ਆਪਾਂ ਆਏ ਹੋਏ ਦੀਦੀ ਘਰੇ। ਓਏ ਤੂੰ ਫੋਨ ਤੇ ਜਦੋਂ ਦੇਖੋ ਫੋਨ ਤੇ ਲੱਗਾ ਰਹਿੰਦਾ ਹੈ। ਆਹ ਦੇਖੋ ਇੱਧਰ।
Hello everybody.
Hello everybody. ਜਦੋਂ ਦੇਖੋ ਫੋਨ ਤੇ ਲੱਗਾ ਰਹਿੰਦਾ ਹੈ।
ਹਾਂਜੀ, ਉਹ ਕੰਮ ਹੀ ਨਹੀਂ ਸਾਨੂੰ ਕੋਈ।
ਹੈਂ?
ਕੋਈ ਕੰਮ ਹੀ ਨਹੀਂ।
ਇਸ ਮੁੰਡੇ ਨੂੰ ਕੋਈ ਕੰਮ ਨਹੀਂ ਹੈ ਜੀ। ਜੇ ਕਿਸੇ ਨੇ ਆਪਣਾ ਫੋਨ ਫਾਨ ਦਿਖਾਉਣਾ ਹੋਵੇ, ਇਸ ਮੁੰਡੇ ਨੂੰ ਦਿਖਾ ਸਕਦੇ ਹੋ।
ਤੇਰੀ ਆਵਾਜ਼ ਨੂੰ ਕੀ ਹੋਇਆ?
ਆਵਾਜ਼, ਮੇਰਾ ਗਲਾ ਦਰਦ ਹੁੰਦਾ। ਪਾਗਲ, ਮੇਰਾ ਗਲਾ ਨਹੀਂ ਠੀਕ ਹੈਗਾ। ਮੈਂ ਮਾਂ ਕਿਤੇ ਖਿੱਚ ਕੇ ਬੋਲਦੀ ਆ।
ਅੱਛਾ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ ਤੁਸੀਂ?
ਠੀਕ ਹੈ, ਤੁਸੀਂ ਸੁਣਾਓ?
ਹੋਰ ਕੀ ਕਰਦੇ?
ਸੈਰ ਕਰਦਾ।
ਨਨੂ, ਕਿੱਡਾ ਕਿੱਡਾ ਸ਼ੇਰ ਆਉਣ ਲੱਗਾ।
ਤੂੰ ਅੱਗੇ ਵੀ ਆਪਾਂ ਇਦਾਂ ਦੇ ਰਸਤੇ ਮੁੜੇ ਸੀ ਉੱਧਰ।
ਨਨੂ ਨਨੂ, ਪਾਪਾ ਨੂੰ ਕਿੰਨਾ ਪਿਆਰ ਕਰਦਾ। ਪਿੱਟੀ ਪਾਪਾ ਕਿੰਨਾ ਸਾਰਾ ਪਾ ਕਰਦਾ ਜਿਹੜਾ ਨਾ ਬੜਾ ਸ਼ਰਾਰਤੀ।
ਅੱਜ ਤੁਹਾਨੂੰ ਦਿਖਾਈਏ ਪ੍ਰੀਤੀ ਦੇ ਘਰ ਦੇ, ਦਿਖਾ ਦਈਏ ਪ੍ਰੀਤ ਪ੍ਰੀਤ ਦੇ ਘਰ ਦੇ ਦੇਖਣਾ ਕਿਸੇ ਨੇ? ਦੱਸੋ ਫੇ।
ਅਰੇ ਅੱਗੇ ਹੋ।
ਹੈਂ, ਦਿਖਾ ਦਈਏ?
ਮੈਂ ਮੰਮੀ ਆਪਣੀ ਨੂੰ ਦਿਖਾਈ ਦਾ।
ਮੰਮੀ ਦਿਖਾ ਦੇ ਪ੍ਰੀਤੀ ਆਪਣੀ। ਤੈਨੂੰ ਪਤਾ ਇੱਕ ਦੋ ਲੋਕਾਂ 'ਚ ਮਾਤਾ ਆਈ ਆ, ਪਤਾ ਨਹੀਂ ਲੱਗਾ ਵਾ।
ਹਾਂ। ਹਾਂਜੀ ਹੈ।
ਹੁਣ ਲੱਭੀ ਚੱਲੋ।
ਓਏ ਸਹਿਜ ਕਰ, ਸਹਿਜ ਕਰ।
ਜਾਂ ਕਿਤੇ ਨਿਕਲਦਾ।
ਤੇ ਪੁੱਤ ਸਹਿਜ ਤਾਂ ਕਰਨੀ ਆ ਇੱਧਰ ਸਹਿਜ।
ਹਾਏ ਨੀ ਤੂੰ ਬਖਤਾਂ 'ਚ ਪਾਤਾ ਸਾਨੂੰ ਤੋਲੀ ਕੇ ਲਿਆ ਕੇ, ਸਾਡੀ ਗੱਡੀ ਦਾ ਏ ਤੇਲ ਫੂਕੀ ਜਾਂਦੀ ਨੀ ਤੂੰ ਕਾਹਦੇ। ਹਾਏ ਨੀ ਤੇਰਾ ਚੰਨ ਜਿਹਾ ਮੁਖੜਾ ਸਾਨੂੰ ਮਹਿੰਗਾ ਪਈ ਜਾਵੇ, ਰੁਪਈਆ ਚੌਦਾਂ ਸੌ ਅਕਾਊਂਟ ਵਿੱਚ, ਹਾਏ ਗੱਡੀ ਕਿੱਥੇ ਜਾਵੇ, ਹਾਏ ਗੱਡੀ ਕਿੱਥੇ ਨਹੀਂ ਲੱਗਿਆ।
ਨੇੜਾ।
ਤੇ ਪੈਸੇ ਵਾਲਾ ਤੇਲ
ਨੇਲ ਕੇ ਨੇਲ।
ਅੱਛਾ, ਹੁਣ ਪੈਸਾ ਹੂੰ।
ਹਾਂ, ਜਦੋਂ
ਜਦੋਂ ਮੋਰ ਨਹੀਂ ਲੰਘੇ ਨਾ ਤੇ
ਹਾਂ, ਅੱਛਾ ਮੰਮੀ।
ਸ਼ੱਕ
ਆਪਾਂ ਉਦੋਂ ਕਿੱਦਾਂ ਗਏ ਸੀ ਪਤਾ ਤੈਨੂੰ, ਜਦੋਂ ਮਨਵੀਰ ਲੈਣ ਗਏ ਸੀ?
ਜਦੋਂ ਮਨਵੀਰ ਲੈਣ ਗਿਆ ਸੀ ਮੋਟਰਸਾਈਕਲ ਤੇ,
ਆਹੋ,
ਉਹ ਦੋ
ਦੋ ਪਹਿਲਾਂ ਇੱਕ ਇੱਧਰੋਂ ਲੰਘਿਆ ਸੀ, ਫਿਰ ਇੱਕ ਇੱਧਰੋਂ ਲੰਘਿਆ ਸੀ।
ਬਾਅਦ ਚ ਪੈਸਾ ਹੀ ਪੈਸਾ ਆਇਆ ਸੀ ਹਨਾ। ਹਨਾ ਮੰਮੀ, ਬੜਾ ਪੈਸਾ ਕਮਾਇਆ, ਘੱਟੋ ਘੱਟ ਪੱਚੀ ਤੀਹ ਲੱਖ ਰੁਪਏ ਇਹ ਲਾਤਾ। ਚੱਲ ਬਣਾਇਆ ਬਹੁਤ ਕੁਝ ਆ। ਐ ਜੋ ਬੁਗਰੀ ਬੰਨ ਵਿੱਚ ਵਿੱਚ ਕੀਤਾ।
ਵਿਕਰਮ, ਮੈਂ ਕੀ ਕਹਿੰਦੀ,
ਮਤਲਬ ਕਿ
ਹਾਂ ਬਤੂ ਹਾਂ ਹੈ ਆ।
ਗੱਲ ਏਦਾਂ ਆ।
ਨਹੀਂ, ਇੱਕ ਮਿੰਟ, ਪਿਛਲੀ ਮੰਮੀ ਦੀ ਗੱਲ ਸੁਣ।
ਹਾਂਜੀ ਮਾਂ।
ਮੈਂ ਕਿਹਾ ਪੁੱਛ ਲਈ ਕਿਸੇ
ਯਾਰ, ਬੜਾ ਦੂਰ ਆ ਇਹ
ਮੈਨੂੰ ਨਾ ਇੱਥੇ ਘੁਮਾਈ ਹੈ।
ਪਿੰਡ ਦੇ ਬਾਅਦ ਤੈਨੂੰ ਲਾ ਦੇ ਮੰਮੀ, ਘਰ ਲੱਭ ਲਈ।
ਗਾਇਸ, ਗੱਲ ਪਤਾ ਕਿੱਦਾਂ ਆ?
ਉਹ ਦਾ ਫੋਨ ਵੀ ਮੰਮੀ ਨੇ ਘਰੇ ਛੱਡਿਆ, ਬੰਦਾ ਉਹ 'ਚ ਸਿਮ ਪਾ ਦਿੰਦਾ ਹਨਾ ਵੀਰ। ਉਹ ਦੂਜਾ ਫੋਨ ਆ ਲੱਗੇ ਤੇ ਕਿਹੜਾ ਫੋਨ? ਫੋਨ ਘਰੇ ਕਿੰਨੇ?
ਤੁਹਾਨੂੰ ਉਹੀ ਮੈਂ ਤੁਹਾਨੂੰ ਉਹੀ ਤਾਂ ਕਿਹਾ ਕਿ ਉਹ ਫੋਨ 'ਚ ਤੁਹਾਨੂੰ ਮੈਂ ਕਦੋਂ ਕਿਹਾ ਸਿਮ ਲੈਣ ਲਈ।
ਤਿੰਨ ਫੋਨ ਆ ਘਰੇ। ਉਹ ਯਾਰ, ਤਿੰਨ ਸਿੰਮਾਂ ਦੇ ਰਿਚਾਰਜ ਕਿੱਥੋਂ ਕਿੱਥੋਂ ਕਰਾਂ?
ਇੱਥੋਂ ਕਿੱਦਾਂ ਪਤਾ ਲੱਗੂ ਐ ਨੂੰ ਜਾਣਾ ਰੋਡ, ਮੈਨੂੰ ਲੱਗਦਾ ਆ ਜਾਣਾ ਰੋਡ।
ਮੰਮੀ ਨੂੰ ਲੱਗਦਾ ਕਿ ਹੋ ਜਾਣਾ।
ਵਾਹ ਯਾਰ, ਮੇਰੀ ਗੱਡੀ ਸਾਰੀ ਟੁੱਟ ਗਈ ਇੱਧਰ ਯਾਰ।
ਰੋਡ
ਜੀ ਜੀ ਅਸੀਂ ਤੁਰ ਪਏ ਹਾਂ ਤੇ ਸਾਨੂੰ ਵੇਖੋ,
ਹੂੰ
ਅਸੀਂ ਇੱਕ ਧੂਰੀ ਤੋੜ ਕੇ ਲੈ ਗਏ।
ਪੂਰਾ ਘਰ ਰੱਜਣਾ ਇਹਨਾਂ।
ਅਸੀਂ ਸਾਰੇ ਘਰ 'ਚ ਰੱਜਣਗੇ। ਹੈ ਅੰਮਾ, ਤੁਹਾਨੂੰ ਜ਼ਿਆਦਾ ਮੰਮੀ ਨੂੰ ਜਾ ਮੰਮਾ ਕਹਿੰਦੀ ਬਸ ਇੰਨੀ ਕੀ ਆ। ਮੈਂ ਕਿਹਾ ਮੰਮੀ ਬਸ ਆਹੀ ਲਿਆਂਦੀ ਆ ਇੱਕ।
ਹੂੰ
ਇੱਧਰ ਆ ਤੇ ਚੀਜ਼ਾਂ ਦੀ ਲੰਬ ਲਾਈ ਜਾਂਦੇ। ਮੈਂ ਕੁਛ ਨਹੀਂ ਉਰਾ ਪਰਾ ਖਾਂਦੀ, ਹੁਣ ਦੇਖ ਲਓ। ਮੈਂ ਵੀ ਤਾਂ ਕੁੜੀ ਆ ਅਕਸਰ, ਹੈ ਨਾ?
ਮੇਰਾ ਲੀਵਰ ਵਧੀਆ ਹੋ ਗਿਆ ਅੱਗੇ ਨਾਲ।
ਚੱਲ ਸ਼ੁਕਰ ਆ, ਵਧੀਆ ਹੋਇਆ ਫਿਰ।
ਹੂੰ ਹੈਪੀ ਹੋ ਗਿਆ ਮਾੜਾ ਜਿਹਾ, ਨਾਰਮਲ ਜਿਹਾ। ਇੱਕ ਇੱਕ ਪੁਆਇੰਟ, ਇੱਕ ਇੱਕ ਪੁਆਇੰਟ ਬਸ।
ਏਦਾਂ ਹੀ ਕਰ ਲਓ ਨਾ। ਦਵਾਈ ਪਈ ਆ ਤੁਹਾਡੀ?
ਉਹ ਪੀ ਉਹ
ਆਏ ਮੈਂ ਇੱਥੋਂ ਆਇਆ ਇਸ ਗਲੀ ਤੋਂ ਮੁੜ ਕੇ ਗਈ ਪਿੱਛੇ ਨੂੰ ਪਰੇ ਨੂੰ।
ਕਿਉਂ
ਅੱਛਾ,
ਉਹ ਉੱਥੋਂ ਕੁੜੀਆਂ ਇਹ ਦੇਖਣ ਗਈ ਐ ਦੀ ਕੱਢ ਲਓ ਹਾਈਵੇ ਹਾਈਵੇ ਤੇ।
ਚੱਲੀਏ। ਕਿੱਧਰ ਦੀ ਜਾਣਾ ਹੁਣ ਆਪਾਂ?
ਆ ਪੜ੍ਹਨੇ ਆ।
ਸਹੀ ਆ।
ਹੂੰ ਆ ਗਈ
ਇਹ ਕੀ
ਤੇ ਘਰ ਨਹੀਂ ਆ।
ਦੇਖਦੇ, ਤੁਹਾਨੂੰ ਯਾਦ ਹੈ ਜਦੋਂ ਮੈਂ ਇੱਥੇ ਖੜੀ।
ਨਿਆ ਓਏ ਮੇਰਾ ਪਿੰਡਿਆ, ਇਹ ਮੇਰੇ
ਜ਼ਿਆਦਾ ਮੈਨੂੰ ਸਾਰਾ ਕੁਝ ਜ਼ਿਆਦਾ। ਹਾਂ, ਉਲਟੀ ਆਏ ਨਾ।
ਮੈਨੂੰ ਤੈਨੂੰ ਨਹੀਂ ਚੀਜ਼ਾਂ ਮਿਲਣੀਆਂ, ਠੀਕ ਆ? ਏਦਾਂ ਦੀਆਂ ਗੰਦੀਆਂ ਮੰਦੀਆਂ, ਠੀਕ ਆ? ਹੈ ਕੀ ਮੂੰਹ ਦੇਖ ਆਪਣਾ ਗੰਦੂਆ।
ਕੀ ਕਹਿੰਦਾ?
ਚੀਜ਼ੀਆਂ ਚੀਜ਼ੀਆਂ ਚੀਜ਼ੀ ਹੈ।
ਨਹੀਂ ਮੇਰੇ ਫੰਨ ਸ਼ਨ
ਕਿੰਡਰ ਜਾਏ।
ਇਹ ਮੰਗਦਾ ਪਿਆ ਕਿੰਨੇ ਦਿਨ ਲੈ ਦੀ ਇਹਨੂੰ।
ਪ੍ਰੀਤ, ਇਹਦਾ ਦੁੱਧ ਲੈਣੀ ਮੁੰਡੇ ਦਾ ਦੁੱਧ।
ਨਹੀਂ।
ਕਰੀ ਗੱਲ, ਮੇਰੀ ਗੱਲ ਸੁਣ।
ਹਾਂਜੀ ਜੀ ਜੀ ਸਾਡੇ ਹੋ ਗਿਆ ਸੀਗਾ ਆਟਾ ਖਤਮ।
ਅੱਜ ਕਿੱਥੇ ਗਿਆ ਉਹ? ਨਾਨਕੇ ਨਾਨਕੇ ਵੀ ਗਿਆ
ਹੁਣ ਅਸੀਂ ਆਟਾ ਲੱਗਿਆ ਇੱਥੋਂ ਲੈਣ ਲਈ ਤੇ ਆਪਾਂ ਕਿਹਾ ਵੀ ਇਹ ਥੈਲੀ ਜਿਹੜੀਆਂ ਥੈਲੀਆਂ ਵਾਲਾ ਆਟਾ ਆਪਾਂ ਯੂਜ਼ ਕਰੀਦਾ ਆ।
ਕੀ ਖਾ ਗਿਆ ਇਹ?
ਕਣਕ ਸਾਡੀ ਆਈ ਨੀ। ਮੰਮਾ, ਕਣਕ ਕਦੋਂ ਆਉਣੀ ਆਪਣੀ?
ਆ ਵਾਲੀ ਜਾਣਾ
ਮੰਨੂ, ਕੀ ਹੋਇਆ? ਕੀ ਲੱਗਿਆ?
ਨਾ। ਕਹਿੰਦਾ ਆਟਾ ਨੀ ਲੈਣਾ, ਮੇਰੀ ਚੀਰੋ ਲੈਣੀ ਹੈ ਖਾਣ ਵਾਲੀ। ਇਹ ਕਿੰਨਾ ਆਟਾ ਮੁੰਡੇ ਕੋਲ ਮੈਨੂੰ ਤਾਂ ਕਹਿਣਾ ਨਹੀਂ ਆਉਂਦਾ, ਇਹਨੂੰ ਸਾਰਾ ਹੀ ਆਉਂਦਾ ਕਹਿਣਾ।
ਕਿੰਡਰ ਜੋਏ ਲੈਣ ਲੱਗੇ, ਕਹਿੰਦਾ ਆਟਾ ਨਹੀਂ ਲੱਗੇ ਲੈਣ। ਅਸੀਂ ਆਟਾ ਲੱਗੇ ਲੈਣ, ਕਿੰਡਰ ਜੋਏ ਨਹੀਂ ਲੈਣ ਲੱਗੇ ਤੇਰੇ ਲਈ। ਓਕੇ, ਲੱਗੀ ਸਮਝ? ਉਹ ਕੀ ਲੈਣ ਦੇ ਪਾਪਾ, ਦੇਖੋ ਤਾਂ
Papa.
ਲੈ ਤਾਂ।
ਨਾ
ਇੱਧਰ ਦੇਖੋ, ਸਨਵੀਰ ਸਾਡਾ ਲੰਮੇ ਪਿਆ, ਰੈਸਟਾਂ ਕਰਦਾ ਆਰਾਮ ਨਾਲ।
ਕਿਆ ਮੈਂ ਮੁਰਗੀ
ਕੀ ਕਹਿੰਦੇ ਮੰਮੀ?
ਕੁਛ ਵੀ ਨਹੀਂ, ਲਿਆਓ ਫੜਾ ਦੋ।
ਕਿੱਥੇ ਰੱਖਣੀ ਹੈ?
ਪਿੱਛੇ ਮੰਮਾ ਲਓ।
ਇੱਥੇ ਰਾਦੀ ਕੀ ਮੇਰੇ ਪਿਆਰ ਤੇ ਮੋਰੇ ਇੱਕੋ ਦੀ ਗੱਡੀ ਹੋਈ।
ਮੇਰੀ ਗੱਡੀ 'ਚ ਤਾਂ ਪੈਡੀਏਟਰ ਹੀ ਹੋ ਗਈਆਂ ਕਿੰਨੀਆਂ, ਤੇ ਕਾਹ ਪਈ ਆ। ਅਰੇ ਫੜੇ ਕਿੰਨੇ ਦੀ।
ਬਸ ਤੁਹਾਡਾ ਹਾਂ ਕੰਮ ਨਹੀਂ ਜਾਂਦਾ ਹੁਣ।
ਹੁਣ ਪੀਣੀ ਨਹੀਂ ਮੈਂ।
ਨਹੀਂ।
ਇਹ ਦਿਹਾੜੀ ਚ ਕਿੰਨੀ ਕਿੰਨੀ?
ਤੇ ਤਿੰਨ ਚਾਰ ਵਾਰ।
ਲੈ, ਤਿੰਨ ਚਾਰ ਬੱਸ ਆ ਗਾਇਸ।
ਚੱਲ ਸੌਂ ਜਾ, ਸੌਂ ਜਾ।
ਹੂੰ ਤੈਨੂੰ ਅੱਜ ਮਿਲ ਗਿਆ ਚਾਰਾਂ ਪੰਜਾਂ ਦਿਨਾਂ ਬਾਅਦ, ਹੁਣ ਭੁੱਲ ਜੀ, ਠੀਕ ਆ?
ਹਿੱਲ। ਨਹੀਂ ਨਹੀਂ ਮਿਲਣਾ ਕੱਲੂ ਪੁੱਤ ਤੈਨੂੰ ਹੋਰ।
ਨਾ ਵੇਖੋ, ਕੀ ਕਰਦੇ ਹੋ ਤੁਸੀਂ?
ਮੈਨੂੰ ਲੱਗਦੀ ਧੁੰਦ ਪੈਣ ਲੱਗ।
ਚੱਲ ਕੋਈ ਨਾ, ਨਿਆਣਾ ਆ।
ਨਹੀਂ ਨਹੀਂ, ਤੁਸੀਂ ਹੁਣ ਤਾਂ ਉਹ ਆਪਣੇ ਵਰਗੇ ਬਿਮਾਰ ਏਦਾਂ ਹੋਏ ਪਏ, ਨਿਆਣਾ ਥੋੜਾ।
ਅਸੀਂ ਥੋੜਾ ਬਿਮਾਰ ਆ, ਮੈਂ ਨਹੀਂ ਹੈਗਾ ਭਰਾਵਾ।
ਮੈਂ ਤਾਂ ਬਿਮਾਰ ਹੀ ਆ ਬਾਬਾ, ਬਹੁਤ ਔਖਾ ਜੀ। ਮੈਂ ਬੜੇ ਟਾਈਮ ਬਾਅਦ ਆਪਣੀ ਦੀਦੀ ਘਰੇ ਆਈ ਹਾਂ। ਕਿੰਨੇ ਟਾਈਮ ਬਾਅਦ ਆਈ ਦੀਦੀ?
ਸਤਿ ਸ਼੍ਰੀ ਅਕਾਲ। ਇਹ ਆਏ ਆ ਸਾਲ ਬਾਅਦ।
ਅਹ ਸਾਲ ਬਾਅਦ ਆਈ ਹਾਂ ਨਾ।
ਹੂੰ।
ਦੇ ਲਓ ਜੀ, ਮੈਂ ਸਾਲ ਬਾਅਦ ਆਈ ਹਾਂ। ਵਿਆਹ ਤੋਂ ਪਹਿਲੀ ਵਾਰੀ ਆਈ ਹਾਂ। ਵਿਆਹ ਤੋਂ ਪਹਿਲੀ ਦੂਜੀ ਵਾਰੀ ਆਈ ਹਾਂ ਨਾ?
ਹੂੰ।
ਪਹਿਲੀ ਦੂਜੀ ਵਾਰੀ ਆਈ ਹਾਂ ਮੈਂ ਦੀਦੀ ਉਹਨਾਂ ਦੇ ਘਰੇ। ਸਾਰੇ ਤੋਂ ਜ਼ਿਆਦਾ ਮੇਰਾ ਇੰਨਾ ਉਹਨਾਂ ਦੇ ਨਾਲ ਹੀ ਪਿਆਰ ਬਸ, ਹਨਾ।
ਹੂੰ।
ਵਿਕਸ ਦੀ ਗੋਲੀ ਲੈ ਆ, ਵਿਕਸ ਦੀ ਗੋਲੀ।
ਵਿਕਸ ਦੀ ਗੋਲੀ, ਗਲਾ ਖਰਾਬ ਹੋਇਆ ਆ।
ਵਿਕਸ ਦੀ ਗੋਲੀ ਮੈਨੂੰ ਖਾਣੀ ਪੈਣੀ ਆ ਤੇ ਮੈਨੂੰ ਮੈਂ ਹਾਂ ਮੈਂ ਦਿਖਾਤਾ ਇਹਨਾਂ ਨੂੰ ਸਾਰਿਆਂ ਨੂੰ।
ਆਹ ਮੁੰਡਾ।
ਇਹ ਦੀਦੀ ਹੁਣਾਂ ਦਾ ਬੇਟਾ ਹੈ ਤੇ ਇਹ ਉਹਨਾਂ ਦੀ ਮੰਮਾ ਆ।
ਹੂੰ ਹੂੰ। ਹੋਰ।
ਭਾਜੀ ਸਾਡੇ ਬਾਹਰ ਬੈਠੇ ਆ, ਸ਼ਾਇਦ ਦੇਖਦੇ ਹੋਣ ਸਾਨੂੰ। ਤੇ ਅਸੀਂ ਨਾ ਉਹ ਮੈਂ ਦੀਦੀ ਦਵਾਈਆਂ ਪਤਾ ਕਿੰਨੀਆਂ ਖਾ ਲਈਆਂ? ਸਾਢੇ ਛੇ ਸੌ ਦੀ ਇੱਕ ਦਵਾਈ ਲਈ, ਉਹਨਾਂ ਆਰਾਮ ਨਹੀਂ ਆਇਆ।
ਹੂੰ ਹੂੰ। ਗਰਮ ਪਾਣੀ ਦੇ ਗਲਾਲੇ ਕਰ।
ਗਰਮ ਪਾਣੀ ਦੇ ਗਰਾਰੇ ਕੀਤੇ, ਰੋਜ਼ ਡੇਲੀ ਕਰਦੀ ਹਾਂ ਦੋ ਦੋ ਤਿੰਨ ਤਿੰਨ ਵਾਰੀ, ਤਾਂ ਆਰਾਮ ਨਹੀਂ ਆਉਂਦਾ ਹੈ।
ਹੂੰ ਹੂੰ
ਜ਼ੁਕਾਮ ਤੋਂ ਤਾਂ ਆਰਾਮ ਆ ਗਿਆ ਮਾੜਾ ਮੋਟਾ, ਤੇ ਗਲੇ ਨੂੰ ਨਹੀਂ ਆਰਾਮ ਆਉਂਦਾ, ਉਹ ਬਾਹਲਾ ਹੀ ਔਖਾ।
ਹੂੰ ਹੂੰ। ਠੰਡੀਆਂ ਚੀਜ਼ਾਂ ਨਾ ਖਾਓ।
ਠੰਡੀਆਂ ਚੀਜ਼ਾਂ ਪੁੱਛ ਲਓ ਇਹਨਾਂ ਨੂੰ, ਮੈਂ ਕੁਛ ਨਹੀਂ ਖਾਂਦੀ।
ਤਲੀਆਂ ਚੀਜ਼ਾਂ ਨਾ ਖਾਓ।
ਤਲੀਆਂ ਚੀਜ਼ਾਂ ਉਹ ਮਾੜਾ ਜਿਹਾ।
ਹਾਂ, ਹੁਣ ਸੱਚ ਬੋਲੀ।
ਸਾਰਾ ਕੁਝ ਬੰਦ ਰਹੋ।
ਨਹੀਂ ਨਹੀਂ ਨਹੀਂ, ਇਹਦਾ ਮਤਲਬ ਹੁਣ ਸਾਰਾ ਕੁਝ ਬੰਦ ਬੰਦ ਕਰ ਦਵਾਂ।
ਹੂੰ।
ਸੱਚ ਉਹ ਪਰਫਿਊਮ ਕਿੱਥੇ ਆ
ਕਿਹੜਾ ਪਰਫਿਊਮ?
ਜਿਹੜਾ ਤੁਹਾਨੂੰ ਬਾਹਰੋਂ ਆਇਆ ਸੀ?
ਉਹ ਲੈ ਗਈਆਂ ਕੁੜੀਆਂ, ਬਸ ਸਹੇਲੀਆਂ ਘੇਲੀਆਂ।
ਕੌਣ? ਹਮ।
ਹੋਰ ਪਾਲਾ ਪਾਲਾ।
ਔਖਾ।
ਔਖਾ ਔਖਾ।
ਵਿਕਰਮ ਨੇ ਦੇਖੀ ਜਾਣਾ। ਹਾਂਜੀ, ਤੁਸੀਂ ਬੈਠੇ ਹੋ?
ਦੁੱਧ ਪੀਂਦਾ ਆਹ ਮੈਨੂੰ ਬਾਥਰੂਮ ਕਰਕੇ ਭੇਜਤਾ।
ਹੈਂ?
ਬਾਥਰੂਮ ਕਰਕੇ ਭੇਜ।
ਕਰਤਾ।
ਕੋਠੇ ਤੇ।
ਆ ਲੈ ਲਾ।
ਨੰਗਾ ਸੀ ਨਾ ਪਿਆ।
ਲੈ ਲਾ, ਸਹੀ ਆ।
ਉਹ ਸੌਂ ਗਿਆ।
ਉਧਰ ਉਹ ਦੇਖੋ।
ਬਈ ਮੜਾ ਤੋਲੀਆ ਤੇ ਯਾਰ, ਇਹ ਹੱਥ ਸਾਫ਼ ਕਰ ਦਵਾਂ।
ਆਧਾਰ ਕਾਰਡ ਪਾਇਆ ਨਹੀਂ?
ਪਾਤਾ ਆ।
ਦੀਦੀ, ਟਾਵਲ ਹੈਗਾ?
ਬੈਂਕ ਸਟੇਟਮੈਂਟ ਵੀ ਪਾਤੀ ਆ।
ਹੈਲੋ।
ਹਾਂਜੀ।
ਹਾਂਜੀ।
ਆਇਆ ਪਾਣੀ ਦੇ ਮੁੰਡੇ ਨੂੰ ਪ੍ਰੀਤ।
ਪ੍ਰੀਤੀ ਨੇ ਦੁੱਧ ਰਲਾ ਲੈਣਾ।
ਅੱਛਾ ਲਾਨੀ।
ਇੱਕ ਮਿੰਟ ਹੱਥ ਧੋ ਲੈਂਦਾ ਜੇ, ਸਾਫ਼ ਕਰ ਦਵਾਂ।
ਉਹਦਾ ਵਿੱਚ ਹੀ ਗੱਡੀ ਰਲਾ ਲੈਣਾ।
ਆ ਜਾਓ, ਕਿੱਧਰ ਨੂੰ ਆਏ?
ਆਧਾਰ ਕਾਰਡ ਤਾਂ ਪਾਇਆ ਹੀ ਨਹੀਂ, ਕੱਲਾ ਪੈਨ ਕਾਰਡ ਹੀ ਪਾਇਆ ਤੂੰ।
ਪਾਣੀ ਰੱਖ ਦਾਂਗੇ। ਨਹੀਂ, ਮੈਂ ਆਧਾਰ ਕਾਰਡ ਵੀ ਪਾਇਆ।
ਕਿੱਥੇ ਆ?
ਚੱਲ ਮੈਨੂੰ ਹਲੇ ਪਾ ਸ਼ਰਟ ਆਲ ਪਾ।
ਆਉਂਦਾ ਮੈਨੂੰ ਪਤਾ ਪਾਤਾ ਮੈਂ।
ਉਹ ਬੋਤਲ।
ਵਾਹਿਗੁਰੂ,
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਕਿੰਨਾ ਪਿਆਰਾ ਗੁਰਦੁਆਰਾ ਲੱਗਦਾ ਪਿਆ ਨਾ, ਚਾਹ ਵਾਲਾ ਗੁਰਦੁਆਰਾ। ਹੁਣ ਅਸੀਂ ਜਾਂਦੇ ਪਏ ਆ ਜੀ। ਆ ਜਾਂਦਾ ਚਾਹ ਵਾਲੇ ਗੁਰਦੁਆਰੇ ਨੂੰ ਰੋਡ। ਕਾਫੀ ਲੱਗ ਜਾਣਾ ਨਾ।
ਯਾ ਬ్రో।
ਕੈਮਰਾ ਨਹੀਂ ਸਹੀ ਆ ਰਿਹਾ।
ਕੈਮਰੇ ਤੋਂ ਉਂਗਲ ਫੇ ਔਨ ਨੇ।
ਆਧਾਰ ਕਾਰਡ ਕਿੱਥੇ ਗਿਆ?
ਆ ਲੈ ਓਏ ਪਾਣੀ।
ਲੈ ਫੜ, ਪਾਣੀ ਪੀ ਲਾ।
ਪਾਣੀ। ਪਾਣੀ ਪੀਓ। ਪਿਆਸ ਲੱਗੀ ਖੇਡ ਖੇਡ ਕੇ ਵਿਚਾਰੇ ਨੂੰ ਬਹੁਤ ਜ਼ਿਆਦਾ, ਹੈਨਾ ਭਾਜੀ? ਭਾਜੀ ਨੂੰ ਪਿਆਸ ਬਹੁਤ ਜ਼ਿਆਦਾ ਲੱਗਦੀ ਹੈ ਨਾ। ਓਹ ਚੱਲਾ ਭਾਜੀ ਫੇਰ। ਭਾਜੀ ਚੱਲੇ ਆ। ਇਹਦਾ ਨਾਂ ਭਾਜੀ ਰੱਖਤਾ ਹੁਣ ਮੰਮੀ ਮੈਂ, ਠੀਕ ਆ? ਮੈਂ ਕਿਹਾ ਇਹਦਾ ਨਾਂ ਭਾਜੀ ਰੱਖਤਾ। ਗੈਵੀ ਦੇ ਦੇ ਅੰਦਰ ਕੀ ਕਰਦਾ ਦੇਖਿਓ।
ਇੱਥੇ ਹੀ ਆ, ਉਹ ਹੋ ਗਿਆ ਸੀ ਕੰਮ ਚਾਚੀ ਦਾ।
ਓਏ
ਇੱਥੇ ਹੀ ਆ ਚਾਚੀ।
ਇਨ ਜਦੋਂ ਇੱਧਰ ਆਣ ਕੇ ਦੇਖੋ ਨਾ, ਬਸ ਫੋਨ ਤੇ ਫੋਨ ਤੇ ਚੰਬੜਿਆ ਰਹਿੰਦਾ। ਕਿਹੜੀ ਕਲਾਸ ਚ?
ਮੈਂ ਬਾਰ੍ਹਵੀਂ ਚ।
ਲੈ ਤਾਂ ਸਹੀ ਆ।
ਹੂੰ।
ਆ ਦੇਖ ਇੱਧਰ ਪਰਸ ਕਿੱਦਾਂ ਟੰਗੇ ਕੁ- ਜਵਾਕਾਂ ਵਾਂਗੂ।
ਹੂੰ।
ਇਹਦੇ ਹੀ ਆ।
ਬਾ ਤੁਹਾਡਾ ਕਿਹਦੇ?
ਭਰਾਵਾ ਮੇਰਾ ਇੱਕ ਆ।
ਦੇ ਜਿਹੜਾ ਡਾਂਡਾ ਹੁੰਦਾ ਪਾ ਕੇ ਸਾਈਡ ਬੈਗ।
ਇੱਕ ਹੈ ਮੇਰਾ ਬਸ ਥੱਲੇ ਵਾਲਾ ਬਰਾਊਨ ਵਾਲਾ।
ਆ ਉਹ ਹੋਣਾ ਆ ਉਹ ਕੁੜੀਆਂ ਵਾਲਾ।
ਉਹ ਉੱਪਰਲਾ ਮੇਰਾ।
ਹਾਂ, ਉਹ ਲੋਕੀ ਕਹਿੰਦੇ ਦੋਵੇਂ ਇਹਦੇ ਆ।
ਮੈਂ ਕਿਹਾ ਕੁੜੀ, ਆਹੋ ਇਹ ਕੀ ਕੁੜੀ ਆ। ਆ ਦੀਦੀ ਦਾ ਪਰਸ ਆ, ਆ ਗੈਵੀ ਦਾ ਪਰਸ ਆ, ਹਨਾ ਗੈਵੀ?
ਹਾਂਜੀ।
ਆਏ ਓ ਰੱਬਾ। ਏ ਯਾਰ, ਤੁਹਾਨੂੰ ਨੀਂਦ ਨੂੰਦ ਨਹੀਂ ਆਉਂਦੀ ਹੈ ਜਦੋਂ ਤੁਸੀਂ ਇੰਨਾ ਜ਼ਿਆਦਾ ਗੱਡੀ ਚਲਾਉਂਦੇ ਆ?
ਹੂੰ।
ਆਪਣੇ ਆਪ ਨੂੰ ਹੋਰ ਤਰ੍ਹਾਂ ਆਹ ਬਣ ਗਏ ਨਾ ਇੱਥੋਂ ਦੇ ਆ ਰੋਡ ਲੱਗਾ ਬਣਨ ਡਬਲ ਹਨਾ।
ਯਾ ਯਾ ਨੀਂਦ ਮੈਨੂੰ ਮੈਨੂੰ ਕਹਿੰਦੀ, ਮੈਨੂੰ ਨਹੀਂ ਨੀਂਦ ਆਉਂਦੀ।
ਹਾਂ,
ਕਿੰਨਾ ਕਿੰਨਾ ਚਿਰ ਮੈਂ ਗੱਡੀ ਚਲਾਈ ਅੱਜ ਤੱਕ, ਤੈਨੂੰ ਦੱਸ ਮੈਨੂੰ।
ਤੁਸੀਂ ਮਤਲਬ ਸਾਰੀ ਰਾਤ ਵੀ ਗੱਡੀ ਚਲਾਈ ਆ?
ਸਾਰੀ ਰਾਤ ਰਾਤ ਵੀ ਗੱਡੀ ਚਲਾਈ ਕਿ ਨਹੀਂ?
ਚਲਾਈ
ਇੰਨੀ ਕੁ ਗੱਡੀ ਹੱਥ ਲੱਗੀ ਆ।
ਸਾਰੀ ਸਾਰੀ ਰਾਤ।
ਜੇ ਲੈ ਇੱਕ ਹੱਥ ਨਹੀਂ ਸਟੀਅਰਿੰਗ ਲੋਡ ਥੋੜ੍ਹਾ ਪੈਂਦੀ ਪਈ ਆਪਾਂ ਨੂੰ।
ਅਸੀਂ ਇੱਕ ਹਫਤਾ ਗਏ ਸੀਗੇ ਬਾਹਰ ਘੁੰਮਣ ਲਈ ਤੇ ਆਪਾਂ ਇੱਕ ਹਫਤਾ ਗੱਡੀ ਇੱਕ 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 ਵਾਰੀ ਵੀ ਨਹੀਂ ਕਿਤੇ ਰੁਕੇ ਨਾ ਆਪਾਂ।
ਹਾਂ, ਸਿੱਧੀ ਮਕਲੋੜਗੰਜ ਗੱਡੀ ਸਿੱਧੀ ਉੱਥੋਂ ਆਪਣੇ ਬਾਬੇ ਬਾਲਕ ਨਾਥ ਤੋਂ ਮਕਲੋੜਗੰਜ ਗੱਡੀ ਇੱਕ ਪੈਰ ਨਹੀਂ ਰੁਕਿਆ, ਸਿੱਧੇ ਮਕਲੋੜਗੰਜ ਜਾ ਕੇ ਗੱਡੀ ਰੋਕੀ।
ਬਾਬਾ ਬਾਲਕ ਨਾਥ ਜੀ ਤੋਂ ਤੇ ਦੂਜੇ ਦਿਨ ਵਾਪਸੀ ਘਰੇ ਆਏ ਸੀ।
ਦੂਜੇ ਦਿਨ ਸਵੇਰ ਨੂੰ ਫੇਰ ਘਰੇ, ਫੇਰ ਆ ਸਵੇਰੇ ਚੱਲੀ ਗੱਡੀ ਛੇ ਵਜੇ ਤੋਂ ਲਾ ਕੇ ਜਿੰਨਾ ਟਾਈਮ ਵੀ ਲੱਗਦਾ ਹੁਣ ਜਾਨੂੰ, ਹੁਣ ਯਾਦ ਨਹੀਂ ਕੁਛ ਵੀ।
ਪਹਿਲਾਂ ਅਸੀਂ ਗਏ ਸੀਗੇ ਦੀਦੀ ਸੋਨੀਆ ਉਹਨਾਂ ਨਾਲ, ਫਿਰ ਆਪਾਂ ਗਏ ਸੀ ਅਮਨ ਦੀਦੀ ਨਾਲ।
ਹਾਂ, ਇਹ ਸੀ ਸਾਡੀ ਯਾਰ ਪਤਾ ਕਿੱਦਾਂ ਗੱਡੀ ਨੂੰ ਜਦੋਂ ਕਿੰਨਾ ਟਾਈਮ ਹੋ ਗਿਆ ਗੱਡੀ ਲਈ ਨੂੰ ਮੈਨੂੰ ਮੈਨੂੰ ਗੱਡੀ ਲਈ ਨੂੰ ਕਿੰਨਾ ਟਾਈਮ ਹੋ ਗਿਆ ਆ?
ਆਹ ਦੇਖੋ। ਹਮ, ਕਿੰਨਾ ਟਾਈਮ ਹੋ ਗਿਆ?
ਸਾਲ ਹੋ ਗਿਆ ਸਿੱਧਾ, ਦਸੰਬਰ ਉੱਨੀ ਤਰੀਕ ਨੂੰ ਸਾਲ ਹੋ ਜਾਣਾ। ਦਸੰਬਰ ਮਹੀਨੇ ਦੀ ਤੇ ਜਨਮ ਦਿਨ ਵਾਲੇ ਦਿਨ ਲਈ ਆ ਮੈਂ ਗੱਡੀ, ਜਨਮ ਦਿਨ ਲਿਆਂਦੀ ਮੈਂ।
ਹਾਂ, ਬਸ ਆ ਤੁਸੀਂ ਆਪਣੇ ਜਨਮ ਦਿਨ ਵਾਲੇ ਦਿਨ ਇਹਦਾ ਵੀ ਹੈਪੀ ਬਰਥਡੇ ਮਨਾਵਾਂਗੇ।
ਆਹੋ, ਨਾਲ ਹੀ ਕੱਟ ਹੁੰਦਾ ਕੇਕ। ਇਹ ਨਹੀਂ ਪਤਾ ਜੇਲ੍ਹ 'ਚ ਹੋਣਾ ਕਿੱਥੇ ਹੋਣਾ ਹੋਵੇ।
ਦੇਖੋ ਜੀ ਕਿੰਨਾ ਰਸ਼ ਆ, ਰਸ਼ ਵੇਖੋ ਕਿੰਨਾ। ਇੱਥੋਂ ਲੈ ਲਈਏ ਸਬਜ਼ੀ?
ਆਦਾ ਪੁੱਤ
ਇਹ ਫਰੂਟ ਆ ਨਾ ਜ਼ਿਆਦਾ ਇੱਥੇ।
ਫਰੂਟ ਸਾਰੇ ਫਰੂਟ ਤੇ ਹੈ ਨਹੀਂ ਸਬਜ਼ੀ।
ਉਹ ਪਰੇ ਆ ਸਾਰਾ।
ਆਹ ਤੇ ਸਬਜ਼ੀ ਵੇਖੋ, ਆਹ ਦੇ।
ਯਾਰ ਪੀਤੀ ਮੈਂ
ਨਾਲੇ ਆ ਕੀ ਹੈਗੀ ਹੈ?
ਯਾਰ ਸਬਜ਼ੀ ਹੈਗੀ ਤਾਂ ਕੋਲ ਆ ਜਿਹੜੀ ਆ ਤੋੜੀ ਉੱਥੋਂ।
ਉਹਨਾਂ ਨਾਲ ਸਰਜੂ
ਯਾਰ ਲੈ, ਇੱਕ ਟਾਈਮ ਦਾ ਡੰਗ ਨਾ ਰਾਤ ਦਾ ਸਰੂੰਗਾ।
ਮੰਮਾ ਸਰਜੂ।
ਤੇ ਰਾਤ ਦਾ
ਪਤਾ ਕਿੱਦਾਂ ਸਮਝਿਆ ਕਰੋ ਮਾੜਾ ਜਿਹਾ, ਤੁਹਾਨੂੰ ਸਾਰਾ ਹੀ ਪਤਾ, ਤੁਹਾਡੇ ਤੋਂ ਕਿਹੜਾ ਕੋਈ ਲਕੋ ਆ ਕਾਹਦੇ ਕੀ ਹਿਸਾਬ ਕਿਤਾਬ ਆ ਹਨਾ।
ਸਾਰ।
ਚੱਲ ਹੁਣ ਦੋਨਾਂ ਲਈ ਦੁੱਧ ਲੈ ਲਓ, ਮਨਵੀਰ ਲਈ ਤੇ ਸੰਵੀਰ ਲਈ।
ਬਸ ਹਾਂ, ਉਹ ਦੋ ਚੀਜ਼ਾਂ ਲੈ ਲੂੰਗਾ ਮੈਂ। ਤੁਹਾਨੂੰ ਸੱਚੀ ਦੱਸਾਂ ਨਾ, ਕਰਨਾ ਪੈਣਾ ਐਡਜਸਟ ਥੋੜਾ ਜਿਹਾ।
ਆਪਾਂ ਹੁਣ ਜਾ ਕੇ ਚਣੇ ਭੇਜ ਦਾਂਗੇ, ਸਵੇਰ ਨੂੰ ਬਣਾ ਲਾਂਗੇ। ਆਲੂ ਲੈ ਲੈਣੇ ਸੀਗੇ।
ਸਵੇਰ ਨੂੰ ਉਹ ਬਣਾ ਲਾਂਗੇ। ਦੇਖੋ ਕਿੰਨਾ ਰਸ਼।
ਹਾਂਜੀ, ਲੈ ਪਤਾ ਨਹੀਂ ਕੀ ਦਿਖਾਉਣ ਲੱਗੀ ਮੈਂ ਕਿਹਾ ਕਿਤੇ ਸਾਨੂੰ। ਆਹ ਦੇਖੋ ਕਿੰਨਾ, ਆਹ ਦੇਖੋ। ਓਏ ਉਹ ਉਹਨੇ ਲਾਈਟ ਕਿੱਥੇ ਲਈ? ਉਹ ਲਾਟੂ ਲਾਇਆ ਉਹਨੇ, ਉਹ ਗੱਡੀ ਥੱਲੇ ਉਹਦੇ ਪ੍ਰੀਤੀ ਉਹਦੇ ਉਹ ਲਾਟੂ ਲਾਇਆ, ਹਾਏ ਰੱਬਾ।
ਕਿੱਥੇ ਉਹ?
ਅਸੀਂ ਵੀ ਲਾਉਣਾ ਲਾਟੂ, ਸਾਨੂੰ ਵੀ ਲਾਟੂ ਲਵਾ ਕੇ ਦੋ।
ਹਾਏ ਰੱਬੋ
ਚੰਗਾ ਨਾ ਭੈੜਾ ਲੱਗਦਾ ਯਾਰ, ਦੇਖ ਤੂੰ ਆਪ ਹੈ। ਲੈ ਕੀ ਉਹ ਕੀ ਕਿਤੇ ਪੁਲਿਸ ਵਾਲੀ ਗੱਡੀ ਬਣ ਗਈ ਯਾਰ ਲਾਟੂ ਲਾ ਕੇ। ਅਗਲੇ ਨੇ ਮਾਰ ਮਾਰ ਚਪੇੜਾ ਲਾ ਲੈਣਾ ਗੱਡੀ ਚੋਂ।
ਰਾਮ।
ਚੱਲ ਕੋਈ ਗੱਲ ਨਹੀਂ ਬਾਬਾ। ਓਹੋ ਆਹ ਦੇ ਯਾਰ ਅੰਕਲ ਯਾਰ।
ਤੁਸੀਂ ਆਪਣੇ ਹੱਥ ਰੱਖੋ।
ਮੰਮੀ ਮੈਂ ਆਪਣੇ ਹੱਥ ਹੀ ਆ ਮੰਮੀ, ਹੋਰ ਮੈਂ ਗਾਂਧੀ ਦੇ ਹੱਥ ਆ।
ਇੱਧਰੋਂ ਵੀ ਨਿਕਲੇ ਆਉਂਦੇ ਆ, ਇੱਧਰੋਂ ਵੀ ਨਿਕਲੇ ਆਉਂਦੇ ਆ। ਅੱਜ ਇੱਧਰੋਂ ਆਟੋ ਇੱਧਰ ਨੂੰ।
ਇਧਰੋਂ ਇਧਰੋਂ ਬਹੁਤ ਆਉਂਦੇ, ਇਧਰੋਂ ਰੋਂਗ ਸਾਈਡ ਤੋਂ ਬਹੁਤ ਐ- ਐਤਵਾਰ ਆ, ਸ਼ਨੀਵਾਰ।
ਅੱਜ ਐਤਵਾਰ ਸ਼ਨੀਵਾਰ ਆ ਹੈ।
ਕਦੋਂ ਆ ਸ਼ਨੀਵਾਰ ਅੱਜ?
ਮੈਂ ਜਿੰਮ ਜਾਣਾ ਆ, ਮੈਨੂੰ ਜਿੰਮ ਜਾਣ ਦੀ ਬਹੁਤ ਖੁਸ਼ੀ ਹੁੰਦੀ ਆ ਨਾ।
ਹਾਂ।
ਮਾਸੀ ਕਿਤੇ ਪੈਰਾਂ ਤੇ ਆਇਆ ਦੁਬਾਰਾ ਫੇਰ ਵੀਰ ਕੋਈ ਨਾ ਜਾਣਾ ਜਿੰਮ।
ਨਾ ਸਹੀ ਗੱਲ ਆ। ਤੁਸੀਂ ਸਮਾਨ ਨਹੀਂ ਲੈਣਾ ਤੁਸੀਂ ਆਪਣਾ?
ਕਾਹਦਾ?
ਪ੍ਰੀਤੀ, ਸਬਜ਼ੀ ਲੈਣੀ ਆ, ਨਾਲ ਮੁੰਡਿਆਂ ਦੁੱਧ ਤੇਰੇ ਦਾ,
ਜਿੰਮ ਦਾ?
ਆ ਮੁੰਡੇ ਮੇਰੇ ਦਾ ਦੁੱਧ।
ਹੂੰ ਟਾਈਮ ਲੈਕਟੋਜਨ
ਛੋਟੇ ਦਾ।
ਹਾਂਜੀ।
ਉੱਥੋਂ ਲੈ ਲੈਂਦੇ ਆ।
ਤੇ ਆਪਣੇ ਦਾ ਤੁਸੀਂ ਆਪਣਾ ਸਮਾਨ ਨਹੀਂ ਲੈਣਾ?
ਬਸ ਹੁਣ ਨਾ ਕੁਛ ਕਿਉਂ। ਕਾਹਦਾ ਸਮਾਨ ਮੇਰਾ?
ਆਪਣੇ ਕੀ ਉਹਦਾ ਨਾਂ ਯਾਰ, ਕੀ ਕਹਿਣ ਲੱਗੀ?
ਕਾਹਦਾ? ਜਲਦੀ ਬੋਲ।
ਬ੍ਰੈਡ ਵਗੈਰਾ।
ਅੱਛਾ, ਬ੍ਰੈਡ ਸਰੈਡ ਤੋਂ ਤਾਂ ਇੱਥੋਂ ਮਰਜ਼ੀ ਲੈ ਲਾ, ਉਹ ਕਿਹੜਾ ਮੈਂ ਖਾਂਦਾ ਪ੍ਰੀਤ।
ਸਬਜ਼ੀ
ਵਧੀਆ ਬਣਦੇ ਆ ਉਹ, ਉਹ ਵੀ ਸਮਾਨ ਵਧੀਆ।
ਬ੍ਰੈਡ ਜਿਹੜੇ ਖਰਾਬ ਹੋਏ ਪਏ ਆ।
ਉਹ ਬ੍ਰੈਡ ਸਹੀ ਆ, ਉਹ ਵੀ ਪਏ ਆ ਹਜੇ, ਉਹ ਕਿਹੜਾ ਖਰਾਬ ਹੋਏ ਆ। ਦੇਖੋ ਸੂਟ ਕੇ।
ਮੈਂ ਗੱਡੀ ਰੋਕ ਲਈ, ਕਿਸੇ ਨੇ ਨਹੀਂ ਰੋਕੀ ਮੈਨੂੰ। ਵਿਚਾਰੀ ਸੀਸਾ ਦਿੰਦੀ ਗਈ ਦੀ ਕੁੜੀ ਐ।
ਹਮ।
ਐਦਾਂ ਦੀ ਸੀਸਾ ਮੈਨੂੰ ਸਾਰੀ ਦੁਨੀਆ ਤੋਂ ਚਾਹੀਦੀ ਆ ਬਸ। ਮੈਨੂੰ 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 ਨਹੀਂ ਪਤਾ ਸੀਸਾ।
ਆ ਦੇਖੋ ਗਾਇਸ, ਸੂਟ ਕਿੰਨੇ ਸੋਹਣੇ ਆ।
ਓਏ ਹਾਂ ਜੀ ਜੀ ਤੁਹਾਨੂੰ ਨਹੀਂ ਮਿਲਣੇ ਆ ਜੀ ਇਹ।
ਰਾਜੂ ਦੀ ਹੱਟੀ, ਰਾਜੂ ਦੀ ਹੱਟੀ ਆ ਕਹਿੰਦੀ ਆ, ਸ਼ਿੰਦੇ ਦੀ ਹੱਟੀ,
ਹਾਂਜੀ ਹਾਂ, ਪੰਮੇ ਦੀ ਹੱਟੀ, ਹਾਂ,
ਬਾਪੂ ਦੀ ਹੱਟੀ।
ਤੁਲਸੀ ਰਾਮ।
ਡੈਡੀ ਦੀ ਹੱਟੀ। ਹਾਂ, ਸੂਟ ਤਾਂ ਨਹੀਂ ਮਿਲਣੇ।
ਸੂਟ ਤਾਂ ਮੈਂ ਲੈ ਲੈਣੇ ਇੱਕ ਅੱਧਾ ਉਹਦੇ।
ਸੂਰਤ ਪਾਉਣ ਲੱਗੀ ਤਾਂ ਖਿੱਚਦੀ ਆ।
ਆ ਉਹੀ ਤਾਂ ਗੱਲ ਹੈ ਨਾ ਫੇ, ਉਹ ਜੀਨਾਂ ਪਾਉਣੀ।
ਆ ਸੂਟ ਸੱਚੀ ਘੁੱਟ ਹੈ। ਆ ਅੱਗੇ ਧਿਆਨ ਨਾਲ ਦੇਖ, ਮੈਂ ਸੂਟ ਲੈਣਾ,
ਹਾਂਜੀ, ਅੱਗੇ ਤਾਂ ਧਿਆਨ ਆ ਉਹ ਕੀ। ਹਾਂ, ਅੱਛਾ, ਸੂਟ ਸਾਟ ਨਹੀਂ ਮਿਲਣਾ,
ਸੂਟ ਮੈਂ ਲੈਣਾ, ਮੈਂ ਇੱਕ ਅੱਧਾ ਲੈਣਾ।
ਸਬਜ਼ੀ ਦੇਖ ਲਓ
ਦੇਖਿਓ,
ਸੂਟ ਨਹੀਂ ਮਿਲਣਾ, ਭੁੱਲ ਜਾ ਸੂਟ ਨੂੰ।
ਕੀ ਬਣਾਉਣਾ। ਸਵੇਰੇ ਚਣੇ ਭੀਣੇ ਸੀ ਚਿੱਟੇ।
ਆ ਦੇਖੋ ਬਾਬਾ ਜੀ,
ਉਹ ਹੋਵੇ ਲੱਕ ਉੱਤੇ ਡਿਊਟੀ ਆਈ ਨੀ ਚੱਪਲਾਂ ਦੀ।
ਆ ਦੇਖੋ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ
ਮੈਂ ਕਿਹਾ ਥੋੜਾ ਟਾਈਮ ਨਾਲ ਜਾਂਦੇ, ਮੈਂ ਲੀੜੇ ਧੋ ਜਾਣੇ ਹੁਣ।
ਲਾ ਯਾਰ,
ਇਹ ਹੈਗਾ। ਕਿਹੜਾ ਗੁਰਦੁਆਰਾ ਸਾਹਿਬ ਆ? ਕਾਕੀ ਪਿੰਡ,
ਹੋਵੇ ਲੱਕ ਤੇ ਡਿਊਟੀ ਹਾਈ ਨੀ ਬੱਤੀ ਬੋਰ ਦੀ।
ਸੌਰੀ, ਸਿੰਘ ਸਭਾ,
ਸਿੰਘ ਸਭਾ ਗੁਰਦੁਆਰਾ,
ਗੱਡੀਆਂ
ਸਿੰਘ ਸਭਾ ਕਾਕੀ ਪਿੰਡ।
ਗੁਰਦੁਆਰਾ ਸਾਹਿਬ ਆ ਸਿੰਘ ਸਭਾ, ਸਿੰਘ ਸਭਾ। ਮੈਂ ਕਾਕੀ ਪਿੰਡ ਦਾ ਗੁਰਦੁਆਰਾ ਸਿੰਘ ਸਭਾ ਸਾਹਿਬ, ਸਿੰਘ ਸਾਹਿਬ, ਸਿੰਘ ਸਭਾ।
ਹਾਏ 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 ਹਾਏ, ਲੋਕੀ ਆਉਂਦੇ ਕਿਵੇਂ?
ਹਾਂ, ਆਪਣਾ ਆਪਾਂ ਨੂੰ ਧਿਆਨ ਨਾਲ ਚਲਾਉਣੀ ਪੈਣੀ ਆ।
ਗੱਡੀ ਜਿਹੜੀ ਆ ਹਾਂ, ਇਧਰੋਂ ਵੀ ਨਿਕਲੀ ਆਉਂਦੇ ਤੇ ਇਧਰੋਂ ਵੀ।
ਸਾਰੇ ਪਾਸੇ ਲੜੀਆਂ ਲੜੀਆਂ ਲੱਗੀਆਂ ਗਾਇਸ, ਹੁਣ ਤਾਂ ਲੜੀਆਂ ਲਾ ਦੋ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਉਹ ਨਹੀਂ ਸੀਗਾ ਜਨਮ ਦਿਹਾੜਾ, ਉਹਦੇ ਕਰਕੇ ਆਪਾਂ ਨੂੰ ਬਹੁਤ ਖੁਸ਼ੀ ਹੋਈ।
ਜਨਮ ਦਿਹਾੜਾ।
ਆਪਾਂ ਪ੍ਰਭਾਤ ਫੇਰੀ ਵੀ ਕਰਾਈ ਸੀ, ਇਸ ਕਰਕੇ ਆਪਾਂ ਲੜੀਆਂ ਵੀ ਲਾਈਆਂ ਆ। ਸਾਨੂੰ ਉਸ ਚੀਜ਼ ਦੀ ਬਹੁਤ ਖੁਸ਼ੀ ਹੈ ਜੀ। ਸੋ ਅਸੀਂ ਗਾਂਹ ਵੀ ਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਦੇ ਵੀ ਪ੍ਰਭਾਤ ਫੇਰੀ ਕਰਾਵਾਂਗੇ, ਸੋ ਆਪਾਂ ਫਿਰ ਵੀ ਲੜੀਆਂ ਲਾਵਾਂਗੇ। ਸੋ ਆਪਾਂ ਸਭ ਕੁਛ ਵਧੀਆ ਤਰੀਕੇ ਨਾਲ ਕਰਨਾ ਆ। ਓਕੇ।
ਓਕੇ।
ਉਹ ਮੇਰਾ ਮਾਲਕ ਰੱਖੇ ਸਾਡੀ ਲਾਜ, ਅਸੀਂ ਉੱਡਦੇ ਸਹਾਰੇ ਨੂੰ ਰੱਖ ਚਰਨਾਂ ਦੇ ਨੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ ਵਾਹਿਗੁਰੂ।
ਬਿੱਕੋ, ਅੱਜ ਚਾਹ ਬਹੁਤ ਪੀਤੀ ਬਿੱਕੋ ਆਪਾਂ, ਹਨਾ?
ਹਾਂ, ਮੈਂ ਯਾਰ ਜਾਣਾ ਜਲਦੀ ਘਰੇ ਬਸ। ਸਾਨੂੰ ਰੱਖ ਚਰਨਾਂ ਦੇ ਨੇੜੇ, ਅਸੀਂ ਉੱਡਦੇ ਆਸਰੇ ਤੇਰੇ।
ਆ ਸਬਜ਼ੀ ਕਿਹੜੀ ਖਾਣੀ ਅੱਜ ਬਿੱਕੋ? ਹੈ ਵਿਕਰਮ?
ਦੋ ਮਿੰਟ ਮਹਾਵੀਰ ਨੂੰ ਫੋਨ ਲਾਉਣਾ।
ਮੂਲੀਆਂ।
ਵੇਖ।